ਹਾਂਜੀ, ਨੈਸ਼ਨਲ ਹਾਈਵੇ ਦਾ ਤੁਹਾਨੂੰ ਹਾਲ ਦਿਖਾ ਰਹੇ ਆ। ਆਹ ਦੇਖ ਲਓ, ਸਫਾਈ ਬਹੁਤ ਜ਼ਿਆਦਾ ਨੈਸ਼ਨਲ ਹਾਈਵੇ ਬੱਸ ਸਟੈਂਡ ਦੇ ਕੋਲ ਇੱਧਰ ਸਾਈਡ ਤੇ। ਹੁਣ ਕਈ ਵਿਦਵਾਨ ਐ ਕਹਿੰਦੇ ਨੇ ਕਿ ਯਾਰ ਇੱਕ ਸਾਈਡ ਤੇ ਹੀ ਪਿਆ ਸਮਾਨ, ਕੋਈ ਗਲਤ ਨਹੀਂ ਹੈਗਾ, ਜਾਂ ਪੈਸੇ ਨਹੀਂ ਹੋਣੇ, ਜਾਂ ਇੱਥੇ ਰੱਖੀ ਜਾਂਦੇ ਆ, ਜਾਂ ਵੇਚ ਦਿੰਦੇ ਆ ਬਾਅਦ ਦੇ ਵਿੱਚ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਮੈਸੇਜ ਵਿਦਵਾਨ ਹੋਣਗੇ ਜਿਹੜੇ, ਚਲੋ ਆਪਦੇ ਹਿਸਾਬ ਦੇ ਨਾਲ ਉਹ ਮੈਸੇਜ ਆ ਜਿਹੜਾ ਦੇਣਗੇ ਹੀ ਦੇਣਗੇ, ਸਾਨੂੰ ਪਤਾ ਹੀ ਹੈ। ਪਰ ਆਹ ਚੀਜ਼ ਹੁਣ ਇੱਥੇ ਹੀ ਆਪਾਂ ਸਮਝ ਲਈਏ, ਜੇ ਇੱਥੇ ਆਉਣਾ ਹੋਵੇ ਮੁੱਖ ਮੰਤਰੀ ਸਾਹਿਬ ਨੇ ਚੌਂਕ ਦੇ ਵਿੱਚ, ਕੋਈ ਵੱਡਾ ਪ੍ਰੋਗਰਾਮ ਹੋਵੇ, ਤਾਂ ਫਿਰ ਇੱਕ ਦਿਨ ਦੇ ਵਿੱਚ ਆਹ ਸਾਰੀ ਸਫਾਈ ਹੋ ਜੂਗੀ। ਤੇ ਕਿੰਨੇ ਕਿੰਨੇ ਦਿਨ ਇਸੇ ਤਰ੍ਹਾਂ ਹੀ ਪਿਆ ਰਹਿੰਦਾ ਹੈ, ਬਿਮਾਰੀ ਦਾ ਘਰ ਵੀ ਹੈ। ਹੁਣ ਚਲੋ ਵੇਚ ਦਿੰਦੇ ਨੇ ਇਹਨੂੰ, ਦੁਬਾਰਾ ਫੇਰ ਇੱਥੇ ਰੱਖ ਲੈਂਦੇ। ਜਿਹਦਾ ਹੁਣ ਇਹ ਸਮਾਨ ਪਿਆ, ਇਨਕਮ ਤਾਂ ਉਹਨਾਂ ਨੂੰ ਹੁੰਦੀ ਹੈ ਨਾ। ਜਾਂ ਤਾਂ ਆਪਾਂ ਕਹਿ ਦਈਏ ਇਨਕਮ ਨਾ ਹੁੰਦੀ ਹੋਵੇ, ਇਨਕਮ ਤਾਂ ਉਹਨਾਂ ਨੂੰ ਹੁੰਦੀ ਹੈ। ਉਹ ਆਪਦਾ ਕਿਤੇ ਪਾਸੇ ਕੋਈ ਦੁਕਾਨ ਦਕੂਨ ਵਗੈਰਾ ਲੈ ਸਕਦੇ ਨੇ, ਜ਼ਰੂਰੀ ਤਾਂ ਨਹੀਂ ਸਾਰਾ ਸਮਾਨ ਇੱਥੇ ਹੀ ਰੱਖੀ ਜਾਣਾ। ਬਾਕੀ ਜਿਹੜੇ ਆ ਲੱਗੀਆਂ ਵੀ ਨੇ ਸਲੈਬਾਂ ਆ, ਨਾਲ ਨਾਲ ਇਹ ਵੀ ਥਾਂ ਥਾਂ ਤੇ ਜਿਹੜੀਆਂ ਦੇਖਦੇ ਆ ਆਪਾਂ ਟੁੱਟੀਆਂ ਹੋਈਆਂ ਨੇ, ਪ੍ਰੋਪਰ ਕੰਮ ਨਹੀਂ ਹੋਇਆ ਪਿਆ। ਊਂ ਵੀ ਆਪਾਂ ਨੈਸ਼ਨਲ ਹਾਈਵੇ ਰੋਡ ਦੀ ਗੱਲ ਕਰ ਲਈਏ, ਊਂ ਤਾਂ ਪਿੱਛੇ ਦੇਖ ਕੇ ਆਇਆ ਮੈਂ, ਉੱਪਰ ਪੁਲ ਦੇ ਸਫਾਈ ਚੱਲੀ ਜਾ ਰਹੀ ਹੈ, ਪਰ ਹੁਣ ਧੁਰ ਤੱਕ ਸਫਾਈ ਹੋਊਗੀ ਕਿ ਅੱਧ ਵਿਚਾਲੇ ਛੱਡੀ ਜਾਊਗੀ, ਉਹ ਹੌਲੀ ਸਮਾਂ ਦੱਸੂਗਾ ਜਿਵੇਂ ਜਿਵੇਂ। ਚਲੋ ਕੇਰਾਂ ਤਾਂ ਇੱਕ ਵਾਰ ਸਫਾਈ ਕਰਨਾ, ਜਿਹੜੇ ਉਹ ਲੱਗੇ ਹੋਏ ਨੇ ਸਫਾਈ ਕਰਨ। ਮਿੱਟੀ ਮੁੱਟੀ ਬਹੁਤ ਜਮ੍ਹਾਂ ਹੋ ਜਾਂਦੀ ਹੈ। ਆਹ ਸਾਰੀਆਂ ਵਿੱਚ ਵਿੱਚ ਟੁੱਟੀਆਂ ਪਈਆਂ ਨੇ ਥਾਂ ਥਾਂ ਤੋਂ, ਗੱਡੀਆਂ ਗੁੱਡੀਆਂ ਵੱਜ ਜਾਂਦੀਆਂ ਨੇ, ਦੁਬਾਰਾ ਰਿਕਵਰ ਨਹੀਂ ਹੁੰਦੀ ਚੀਜ਼ ਉਹ ਸਾਰੀ। ਸੋ ਆਹ ਜਿਹਦਾ ਵੀ ਸਮਾਨ ਹੈ ਯਾਰ, ਥੋੜਾ ਮੋਟਾ ਚਾਹੀਦਾ ਪ੍ਰਸ਼ਾਸਨ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹਦੀ ਸਫਾਈ ਸਫੂਈ, ਇਹਨੂੰ ਇੱਥੋਂ ਚੱਕ ਲਿਆ ਕਰੋ ਭਾਈ, ਆਪਦਾ ਕਿਤੇ ਪਾਸੇ ਹੋਰ ਜਗ੍ਹਾ ਜੁਗਾ ਲੈ ਕੇ ਦੁਕਾਨ ਮਿਲਦੀ ਹੈ ਵੱਡੀ, ਉੱਥੇ ਰੱਖ ਲਓ। ਹੁਣ ਆਹ ਕਿੱਡਾ ਕੁ ਵੱਡਾ ਢੇਰ ਆ, ਦੇਖੋ ਦੂਰ ਤੋਂ ਦੇਖੋ ਕਿੱਡੀ ਆਹ ਲੰਮਾ ਲੱਗਿਆ, ਲੈ ਲੈ ਦੱਸ। ਹੁਣ ਇੱਥੋਂ ਇਸੇ ਤਰ੍ਹਾਂ ਹੀ ਵੱਧਦਾ ਜਾਊ ਅੱਗੇ ਤੱਕ ਲੱਗਦਾ, ਜੇ ਛੇਤੀ ਇਸ ਵੱਲ ਧਿਆਨ ਨਾ ਦਿੱਤਾ ਗਿਆ। ਬਾਕੀ ਉਹ ਦੂਜੇ ਪਾਸੇ ਦੇਖ ਲਓ ਤੁਸੀਂ, ਸਰਵਿਸ ਰੋਡ ਵਾਲੇ ਪਾਸੇ ਗੱਡੀਆਂ। ਹੁਣ ਇੱਥੇ ਹੈ ਹੀ ਨਹੀਂ ਕੋਈ ਟ੍ਰੈਫਿਕ ਪੁਲਿਸ ਆਪਾਂ ਕਹਿ ਦਈਏ ਕਿ ਇਹਨਾਂ ਦਾ ਚਲਾਨ ਕੱਟਣਾ ਚਾਹੀਦਾ। ਹੁਣ ਜਾਣਾ ਇਹਨਾਂ ਨੇ ਮੋੜ ਚੌਂਕ ਚ ਆ, ਉਰਲੇ ਪਾਸੇ ਸੜਕ ਵਾਲੇ ਪਾਸੇ ਵੀ ਜਾ ਸਕਦੇ ਨੇ, ਪਰ ਜਾਣਾ ਸਰਵਿਸ ਰੋਡ ਦੀ ਆ। ਸਾਰਾ ਜਾਮ ਆ ਇੱਥੇ ਜਿਹੜਾ ਲਾਈ ਰੱਖਣਾ। ਬਾਕੀਆਂ ਗੱਡੀਆਂ ਗੁੱਡੀਆਂ, ਟਰੈਕਟਰ ਦੇਖੋ ਤੁਸੀਂ ਬਹੁਤ ਸਾਰੇ ਜਿਹੜੇ ਹਮੇਸ਼ਾ ਤੇ ਪਾਰਕਿੰਗ ਬਣੀ ਹੋਈ ਹੈ ਸਪੈਸ਼ਲ ਸਰਵਿਸ ਰੋਡ ਤੇ, ਗੱਡੀਆਂ ਕਾਰਾਂ ਕੂਰਾਂ ਖੜੀਆਂ ਰਹਿੰਦੀਆਂ ਨੇ। ਬਾਕੀ ਹੁਣ ਜਾਣ ਮੋੜ ਆ, ਉਰਲੇ ਪਾਸੇ ਨਹੀਂ ਜਾ ਸਕਦੇ ਸੜਕ, ਦੋ ਕੱਟ ਹੈਗੇ ਇਹਨਾਂ ਨੇ ਅੱਗੇ ਜਾਣ ਵਾਸਤੇ, ਫਿਰ ਵੀ ਪਤਾ ਨਹੀਂ ਕੀ ਹੈ ਕਿ ਮਤਲਬ ਸਰਵਿਸ ਰੋਡ ਵਾਲੇ ਪਾਸੇ ਹੀ ਜਾਣਾ, ਉਹ ਜਾਮ ਕਰਨਾ ਰੋਡ ਬਸ, ਹੋਰ ਗੱਲ ਕੁਛ ਨਹੀਂ। ਜੇ ਅਗਲਾ ਕਹਿ ਦੇ ਭਾਈ ਇੱਧਰ ਉੱਧਰ ਕਰ ਲਾ, ਵਿੱਚ ਵੱਜ ਗਈ, ਫਿਰ ਲੜੋ ਲੜਾਈ ਆ, ਫਿਰ ਚੱਲ ਥਾਣੇ 'ਚ, ਫਿਰ ਕੇਸ ਕਰੋ। ਕਿ ਤੁਸੀਂ ਪਹਿਲਾਂ ਹੀ ਧਿਆਨ ਰੱਖੋ ਆ ਚੀਜ਼ਾਂ ਦਾ।